10 ਕਰੋੜ ਰੁਪਏ ਦੀ ਸਕਾਲਰਸ਼ਿਪ ਵੇਰੀਅਸ ਕੈਟੇਗਰੀ ਇਸ ਸਾਲ ਅਸੀਂ ਲਾਂਚ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਉਹ ਬੱਚੇ ਜਿਹੜੇ ਫਾਦਰਲੈਸ ਨੇ, ਜਿਨ੍ਹਾਂ ਦੇ ਮਦਰ ਪੇਰੈਂਟਸ ਹੀ ਨਹੀਂ ਹੈ ਕਿਸੇ ਬੱਚੇ ਦੇ, ਮੈਰਿਟ ਬੇਸ ਜੋ ਬੱਚੇ ਆਏ, ਸਪੋਰਟਸ ਵਾਲੇ, ਡਿਫਰੈਂਟ ਕੈਟੇਗਰੀਜ਼ ਅਸੀਂ ਬਣਾਈਆਂ ਨੇ, ਸਿੰਗਲ ਗਰਲ ਚਾਈਲਡ ਹੈ, ਉਹਦੇ ਵਿੱਚ ਅਸੀਂ 10 ਕਰੋੜ ਰੁਪਏ ਦੀ ਉਹਨਾਂ ਨੂੰ ਸਕਾਲਰਸ਼ਿਪ ਆਫਰ ਕਰਾਂਗੇ ਯੂਨੀਵਰਸਿਟੀ ਦੇ ਵੱਲੋਂ। ਕੁਆਲਿਟੀ ਬੱਚਾ ਜੋ ਹੈ ਆਲ ਓਵਰ ਇੰਡੀਆ ਤੋਂ ਲੈ ਕੇ ਆਈਏ। Future skill, AI, data science, IoT ਦੀ ਗੱਲ ਕਰਦੇ ਹਾਂ, ਉਹ ਬੱਚੇ ਸਪੈਸ਼ਲਾਈਜ਼ ਹੋ ਕੇ ਨਿਕਲਣਗੇ। ਉਹਦੇ ਲਈ ਤੁਸੀਂ ਦੇਖਿਆ ਹੈ ਕਿ ਲੈਮਰਿਨ ਦੇ ਵਿੱਚ ਹਾਈ ਐਂਡ ਲੈਬ IBM ਵੱਲੋਂ ਸੈਟਅਪ ਕੀਤੀਆਂ ਗਈਆਂ ਨੇ ਔਰ ਬੱਚਿਆਂ ਨੂੰ ਅਸੀਂ ਤਿਆਰ ਕਰਕੇ ਫਿਊਚਰ ਸਕਿੱਲਸ ਦੇ ਉੱਤੇ ਬਾਹਰ ਭੇਜਾਂਗੇ। ਐਂਡ ਇਸ ਸਾਲ ਆਵਰ ਫੋਕਸ ਇਸ ਕਿ ਅਸੀਂ 10,000 ਜੋ ਹੈ ਐਡਮਿਸ਼ਨਸ ਕਰਾਂਗੇ ਐਂਡ ਆਰ ਮੇਨ ਜੋ ਸਲੋਗਨ ਹੈ ਉਹ ਕਲਾਸ ਫਾਰ ਮਾਸਿਸ ਹੈ ਕਿ ਅਸੀਂ ਕਲਾਸ ਐਜੂਕੇਸ਼ਨ, ਕੁਆਲਿਟੀ ਐਜੂਕੇਸ਼ਨ ਦੇਣੀ ਹੈ। ਔਰ ਇਸ ਨੂੰ ਪੂਰਾ ਕਰਨ ਦੇ ਲਈ ਇਸ ਸਾਲ ਅਸੀਂ 13 ਸਕੂਲ ਜਿਹੜੇ ਆ ਟੋਟਲ ਅਸੀਂ ਰਨ ਕਰਾਂਗੇ, 6 ਪਿਛਲੇ ਔਰ 7 ਨਵੇਂ ਸਕੂਲਸ। ਔਰ ਇਹਦੇ ਵਿੱਚ ਜੋ ਅਸੀਂ ਪ੍ਰੋਗਰਾਮ ਲੈ ਕੇ ਆਏ ਹਾਂ, ਉਹਦੇ ਵਿੱਚ ਮੇਨ ਜੋ USPs ਨੇ ਉਹ ਹੈ ਕਿ ਪੇ ਆਫਟਰ ਪਲੇਸਮੈਂਟ, ਕਿ ਜਿਹੜੇ ਕਈ ਪ੍ਰੋਗਰਾਮ ਐਸੇ ਨੇ ਜਿਹਦੇ ਵਿੱਚ ਇੰਜੀਨੀਅਰਿੰਗ ਦੇ ਵਿੱਚ ਖਾਸ ਕਰਕੇ ਕੋਰ ਇੰਜੀਨੀਅਰਿੰਗ, ਜਿਵੇਂ ਕਿ ਮਕੈਨੀਕਲ ਇੰਜੀਨੀਅਰਿੰਗ ਹੈ, ਇਲੈਕਟ੍ਰੀਕਲ ਇੰਜੀਨੀਅਰਿੰਗ ਹੈ, ਈਵਨ ਕੰਪਿਊਟਰ ਸਾਇੰਸ ਇੰਜੀਨੀਅਰਿੰਗ ਦੇ ਵਿੱਚ ਕਿ ਬੱਚਾ ਹਾਫ ਫੀਸ ਪਹਿਲੇ ਦੇਗਾ, ਹਾਫ ਨੌਕਰੀ ਲੱਗਣ ਤੋਂ ਬਾਅਦ ਦੇਗਾ। ਜਦੋਂ ਉਹਦੀ ਇੱਕ ਡੀਸੈਂਟ ਇੰਪਲੋਇਮੈਂਟ ਲੱਗ ਗਈ, ਉਸ ਤੋਂ ਬਾਅਦ ਉਹ ਫੀਸ ਜਿਹੜੀ ਹੈ ਦੇਗਾ। ਇਸ ਤੋਂ ਇਲਾਵਾ IBM ਦਾ ਪ੍ਰੋਗਰਾਮ ਅਸੀਂ ਪਿਛਲੇ ਸਾਲ ਲਾਂਚ ਕੀਤਾ ਸੀ। ਉਹ ਪ੍ਰੋਗਰਾਮ ਜਿਹੜਾ ਸੀ ਉਹਦੇ ਵਿੱਚ 18 ਸਟੇਟ ਤੋਂ ਬੱਚੇ ਆਏ ਸੀ, ਮੈਰਿਟ ਬੇਸ ਸੀ। ਇਸ ਸਾਲ ਵੀ ਉਹ ਅਸੀਂ ਪ੍ਰੋਗਰਾਮ ਜੋ ਹੈ ਕੰਟੀਨਿਊ ਕਰਾਂਗੇ, ਜਿਹਦੇ ਵਿੱਚ ਬੱਚੇ ਦਾ ਨੈਸ਼ਨਲ ਲੈਵਲ ਦਾ ਟੈਸਟ ਹੋਏਗਾ ਔਰ 60% ਜੋ ਹੈ ਉਹਦੀ ਬੇਸਿਕ ਐਲੀਜੀਬਿਲਿਟੀ ਹੈ ਐਂਡ ਰੈਜ਼ੀਡੈਂਸ਼ੀਅਲ ਪ੍ਰੋਗਰਾਮ ਹੈ। ਉਸ ਨੂੰ ਉਸੇ ਤਰ੍ਹਾਂ ਹੀ ਜੋ ਪਿਛਲੇ ਸਾਲ ਅਸੀਂ ਸਕਿੱਲ ਲੋਨ ਦਾ ਪ੍ਰਾਵਧਾਨ ਕੀਤਾ ਸੀ, ਕੋਲੈਟਰਲ ਫ੍ਰੀ ਸਕਿੱਲ ਲੋਨ, ਉਹ ਬੱਚੇ ਨੂੰ ਦਿੱਤਾ ਜਾਏਗਾ। ਇਸ ਤੋਂ ਇਲਾਵਾ ਅਸੀਂ 10 ਕਰੋੜ ਰੁਪਏ ਦੀ ਸਕਾਲਰਸ਼ਿਪ ਵੇਰੀਅਸ ਕੈਟੇਗਰੀ ਇਸ ਸਾਲ ਅਸੀਂ ਲਾਂਚ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਉਹ ਬੱਚੇ ਜਿਹੜੇ ਫਾਦਰਲੈਸ ਨੇ, ਜਿਨ੍ਹਾਂ ਦੇ ਮਦਰ ਜੋ ਹੈ ਉਹ ਸਪਾਂਸਰ ਕਰ ਰਹੀ ਹੈ ਜਾਂ ਪੇਰੈਂਟਸ ਹੀ ਨਹੀਂ ਹੈ ਕਿਸੇ ਬੱਚੇ ਦੇ, ਮੈਰਿਟ ਬੇਸ ਜੋ ਬੱਚੇ ਆਏ, ਸਪੋਰਟਸ ਵਾਲੇ, ਡਿਫਰੈਂਟ ਕੈਟੇਗਰੀਜ਼ ਅਸੀਂ ਬਣਾਈਆਂ ਨੇ, ਸਿੰਗਲ ਗਰਲ ਚਾਈਲਡ ਹੈ, ਉਹਦੇ ਵਿੱਚ ਅਸੀਂ 10 ਕਰੋੜ ਰੁਪਏ ਦੀ ਉਹਨਾਂ ਨੂੰ ਸਕਾਲਰਸ਼ਿਪ ਆਫਰ ਕਰਾਂਗੇ ਯੂਨੀਵਰਸਿਟੀ ਦੇ ਵੱਲੋਂ। ਔਰ ਇਹ ਪੂਰਾ ਜੋ ਸਿਸਟਮ ਕਰਨ ਦੇ ਲਈ ਸਾਡੀ ਇੱਕ ਪ੍ਰੋਪਰ ਐਡਮਿਸ਼ਨ ਮਾਰਕੀਟਿੰਗ ਟੀਮ ਅਸੀਂ ਸੈਟਅਪ ਕੀਤੀ ਹੈ ਔਰ 50 ਅਸੀਂ ਆਪਣੇ ਜੋ ਹੈ ਸੈਂਟਰਸ ਅਕ੍ਰੋਸ ਇੰਡੀਆ ਸ਼ੁਰੂ ਕਰਨ ਜਾ ਰਹੇ ਹਾਂ, ਐਡਮਿਸ਼ਨ ਸੈਂਟਰਸ, ਜਿਹਦੇ ਵਿੱਚ ਜੋ ਬੱਚੇ ਕਿਸੇ ਵੀ ਸਟੇਟ ਤੋਂ ਆਉਣਾ ਚਾਹੁੰਦੇ ਨੇ। ਜਿਵੇਂ ਪਿਛਲੇ ਸਾਲ ਅਸੀਂ ਲਾਂਚ ਇੱਥੋਂ ਹੀ ਕੀਤਾ ਸੀ ਪੰਜਾਬ ਚੋਂ, ਬਟ ਸਾਨੂੰ ਰਿਸਪੌਂਸ ਬਹੁਤ ਪੂਰੇ ਇੰਡੀਆ ਤੋਂ ਆਇਆ, 18 ਸਟੇਟ ਤੋਂ ਬੱਚਾ ਸਾਡੇ ਕੋਲ ਪੜ੍ਹ ਰਿਹਾ ਹੈ। ਇਸ ਸਾਲ ਉਹਨੂੰ ਦੇਖਦੇ ਹੋਏ ਅਸੀਂ 50 ਐਡਮਿਸ਼ਨ ਸੈਂਟਰ ਜਿਹੜੇ ਨੇ ਅਕ੍ਰੋਸ ਇੰਡੀਆ ਸੈਟਅਪ ਕਰਨ ਜਾ ਰਹੇ ਹਾਂ, ਜਿਹਦੇ ਥਰੂ ਅਸੀਂ ਬੱਚੇ on merit basis across our different program ਅਸੀਂ ਲੈ ਕੇ ਆਵਾਂਗੇ ਔਰ ਇਹ ਸਾਰੇ ਬੱਚੇ ਜੋ ਹੈ ਕੁਆਲਿਟੀ ਦੇ ਪ੍ਰੋਸੈਸ ਦੇ ਥਰੂ ਲੈ ਕੇ ਆਵਾਂਗੇ and through a rigorous process. ਇਸ ਤੋਂ ਇਲਾਵਾ ਜਿਹੜੇ ਨੇ ਉਹ ਬੱਚੇ ਜਿਹੜੇ ਸਾਡੇ ਕੋਲ ਸੈਂਟਰਲ ਸਕੀਮਾਂ ਦੇ ਥਰੂ ਗਵਰਨਮੈਂਟ ਆਫ ਇੰਡੀਆ ਦੇ ਵਿੱਚ ਉਹ ਵੀ ਆ ਰਹੇ ਨੇ, ਉਹਨਾਂ ਨੂੰ ਵੀ ਅਸੀਂ ਸੈਪਰੇਟ ਜੋ ਹੈ ਇੱਕ ਪ੍ਰੋਸੈਸ ਦੇ ਥਰੂ ਲੈ ਕੇ ਆ ਰਹੇ ਹਾਂ। ਉਹ ਆਪਣਾ ਲੋਨ ਅਪਲਾਈ ਕਰਨਗੇ ਔਰ ਲੋਨ ਸੈਂਕਸ਼ਨ ਹੋ ਜਾਏਗਾ ਉਹਨਾਂ ਨੂੰ ਔਰ ਉਹ ਆਪਣਾ ਸਿੱਧੇ ਘਰ ਤੋਂ ਯੂਨੀਵਰਸਿਟੀ 'ਚ ਆ ਕੇ ਆਪਣਾ ਕਰ ਸਕਦੇ ਨੇ। ਸੋ ਪੂਰਾ ਇੱਕ ਅਸੀਂ ਈਕੋਸਿਸਟਮ ਤਿਆਰ ਕੀਤਾ ਹੈ, ਪੂਰੀ ਸਟਰੋਂਗ ਮਾਰਕੀਟਿੰਗ ਟੀਮ ਹੈ ਸਾਡੀ, ਸਟਰੋਂਗ ਅਕੈਡਮਿਕ ਟੀਮ ਲੈ ਕੇ ਅਸੀਂ ਇਸ ਸਾਲ 10,000 ਸਟੂਡੈਂਟਸ ਜਿਹੜੇ ਨੇ ਔਨ ਕੈਂਪਸ ਅਸੀਂ ਉਹਦੇ 'ਤੇ ਫੋਕਸ ਕਰ ਰਹੇ ਹਾਂ ਔਰ ਕੁਆਲਿਟੀ ਬੱਚਾ ਜੋ ਹੈ ਆਲ ਓਵਰ ਇੰਡੀਆ ਤੋਂ ਲੈ ਕੇ ਆਈਏ। But at the same time Punjab ਦਾ ਬੱਚਾ, ਸਿੰਸ ਪੰਜਾਬ 'ਚ ਅਸੀਂ ਬੈਠੇ ਹਾਂ, ਪੰਜਾਬ ਦੇ ਬੱਚੇ ਨੂੰ ਹਰ ਤਰ੍ਹਾਂ ਦੀ ਉਹ ਸਪੋਰਟ ਮਿਲੇ, ਅਸੀਂ ਉਹਦੇ ਲਈ ਵੀ ਪੰਜਾਬ ਦੇ ਵਿੱਚ ਵੀ ਪੰਜ ਆਫਿਸਿਸ ਆਪਣੇ ਡਿਫਰੈਂਟ ਸ਼ਹਿਰਾਂ ਦੇ ਵਿੱਚ ਅਸੀਂ ਖੋਲ੍ਹਣ ਜਾ ਰਹੇ ਹਾਂ, ਐਡਮਿਸ਼ਨ ਆਫਿਸਿਸ। ਬੱਚਾ ਉੱਥੇ ਵੀ ਆ ਕੇ ਕਾਉਂਸਲਿੰਗ ਕਰ ਸਕਦਾ, ਔਨਲਾਈਨ ਵੀ ਕਰ ਸਕਦਾ ਔਰ ਯੂਨੀਵਰਸਿਟੀ 'ਚ ਵੀ ਐਨੀ ਟਾਈਮ ਉਹ ਆ ਕੇ ਆਪਣੀ ਕਾਉਂਸਲਿੰਗ ਔਰ ਇਨਫੋਰਮੇਸ਼ਨ ਜੋ ਹੈ ਲੈ ਸਕਦਾ।
ਜੋ ਸਪੈਸ਼ਲਾਈਜੇਸ਼ਨ ਕੀ ਹੋਏਗੀ ਯੂਨੀਵਰਸਿਟੀ ਦੀ?
ਸਪੈਸ਼ਲਾਈਜੇਸ਼ਨ ਸਾਡੀ ਇਹੀ ਹੈ ਕਿ ਸਾਡੇ ਕੋਲ ਜੋ ਮੇਨ ਫੋਕਸ ਏਰੀਆ ਹੈ ਕਿ ਅਸੀਂ ਉਹ ਪ੍ਰੋਗਰਾਮ ਲੈ ਕੇ ਆ ਰਹੇ ਹਾਂ ਜਿਹੜੇ ਇੰਡਸਟਰੀ ਦੇ ਨਾਲ ਸ਼ੁਰੂ ਕੀਤੇ ਗਏ ਨੇ। ਅਸੀਂ ਕੋਈ ਵੀ ਪ੍ਰੋਗਰਾਮ ਉਹ ਨਹੀਂ ਸ਼ੁਰੂ ਕਰ ਰਹੇ ਜਿਹਦੇ 'ਚ ਸਾਡੇ ਕੋਲ ਇੰਡਸਟਰੀ ਪਾਰਟਨਰ ਨਹੀਂ ਹੈਗਾ। ਨੰਬਰ 2, ਸਾਡੇ ਕੋਲ ਲੈਬਸ ਨਹੀਂ ਹੈਗੀਆਂ। ਨੰਬਰ 3, ਜੇ ਸਾਡੇ ਕੋਲ ਅੱਛੀ ਫੈਕਲਟੀ ਨਹੀਂ ਹੈ। ਸਾਡੀ USP ਇਹੀ ਹੈ ਕਿ ਸਾਡੇ ਕੋਲ ਬੈਸਟ ਆਫ the faculty ਹੈ, ਅੱਛਾ ਇਨਫਰਾਸਟਰਕਚਰ ਹੈ, ਅੱਛੀਆਂ ਲੈਬਸ ਨੇ ਐਂਡ ਸਾਡੇ ਕੋਲ ਇੰਡਸਟਰੀ ਪਾਰਟਨਰ ਨੇ ਔਰ ਜਿਹੜਾ ਸਾਡਾ ਪ੍ਰੋਗਰਾਮ ਹੈ ਉਹ ਬੜਾ ਯੂਨੀਕ ਹੈ, ਜਿਹਦੇ 'ਚ ਅਸੀਂ ਗੱਲ ਕਰਦੇ ਹਾਂ ਪੇ ਆਫਟਰ ਪਲੇਸਮੈਂਟ। ਜਿਵੇਂ ਅਸੀਂ ਗੱਲ ਕਹੀ, ਇਹ ਤਦ ਹੀ ਹੋ ਸਕਦਾ ਜੇ ਤੁਹਾਡੇ ਕੋਲ ਸਟਰੋਂਗ ਜੋ ਹੈ ਪਾਰਟਨਰਸ਼ਿਪ ਹੈ। ਇਸ ਤੋਂ ਇਲਾਵਾ ਸਾਡੇ ਕੋਲ ਜਿਹੜੇ ਅਸੀਂ ਪ੍ਰੋਗਰਾਮ ਇੰਜੀਨੀਅਰਿੰਗ ਸ਼ੁਰੂ ਕੀਤੇ ਨੇ, ਉਹ 'ਚ future skill, AI, data science, IoT ਦੀ ਗੱਲ ਕਰਦੇ ਹਾਂ, ਉਹ ਬੱਚੇ ਸਪੈਸ਼ਲਾਈਜ਼ ਹੋ ਕੇ ਨਿਕਲਣਗੇ। ਉਹਦੇ ਲਈ ਤੁਸੀਂ ਦੇਖਿਆ ਹੈ ਕਿ ਲੈਮਰਿਨ ਦੇ ਵਿੱਚ ਹਾਈ ਐਂਡ ਲੈਬ IBM ਵੱਲੋਂ ਸੈਟਅਪ ਕੀਤੀਆਂ ਗਈਆਂ ਨੇ ਔਰ ਬੱਚਿਆਂ ਨੂੰ ਅਸੀਂ ਤਿਆਰ ਕਰਕੇ ਫਿਊਚਰ ਸਕਿੱਲਸ ਦੇ ਉੱਤੇ ਬਾਹਰ ਭੇਜਾਂਗੇ। ਐਂਡ ਜਿਹੜੇ ਬੱਚੇ ਆਲਰੇਡੀ ਪਾਸ ਹੋ ਚੁੱਕੇ ਨੇ ਬਾਕੀ ਕਾਲਜਾਂ ਤੋਂ ਔਰ ਅਜੇ ਉਹਨਾਂ ਨੂੰ ਨੌਕਰੀਆਂ ਨਹੀਂ ਮਿਲੀਆਂ ਜਾਂ ਉਹ ਸਕਿੱਲ ਨਹੀਂ ਹੈਗੇ, ਉਹਨਾਂ ਦੇ ਲਈ ਵੀ ਅਸੀਂ ਸੈਪਰੇਟ ਪ੍ਰੋਗਰਾਮ ਸ਼ੁਰੂ ਕੀਤੇ ਨੇ ਫਿਊਚਰ ਸਕਿੱਲਸ ਦੇ ਵਿੱਚ, ਜੋ ਕਿ ਆਲਰੇਡੀ ਬੜੇ ਸਕਸੈਸਫੁਲ ਚੱਲ ਰਹੇ ਨੇ ਔਰ ਕਾਫੀ ਬੱਚੇ ਆਲ ਓਵਰ ਇੰਡੀਆ ਤੋਂ ਅੰਡਰਗੋਇੰਗ ਹੈ, ਟ੍ਰੇਨਿੰਗ ਲੈ ਰਹੇ ਨੇ। ਉਹਨਾਂ ਦੇ ਲਈ ਅਸੀਂ ਲੋਕਲ ਏਰੀਆ ਦੇ ਵਿੱਚ ਜੋ ਮੈਰਿਟ 'ਤੇ ਆਉਂਦੇ ਨੇ ਤਾਂ ਉਹਨਾਂ ਨੂੰ ਸਾਰੀ ਫੈਸਿਲਿਟੀ ਦੇ ਰਹੇ ਹਾਂ, ਜੋ ਕਿ ਉਹ ਮਤਲਬ ਮੈਰਿਟ ਬੇਸ 'ਤੇ, ਕਿਉਂਕਿ ਉਹਨੂੰ ਕੋਈ ਫੀਸ ਤਾਂ ਲੱਗਣੀ ਨਹੀਂ, ਸਾਰੀ ਫੀਸ ਜਿਹੜੀ ਹੈ ਸਪੋਂਸਰਡ ਹੈ ਔਰ ਜਿਹੜੇ ਪ੍ਰੋਗਰਾਮ 'ਚ ਹਾਫ ਫੀਸ ਲੱਗਣੀ ਉੱਥੇ ਹਾਫ ਲੱਗ ਕੇ ਬਾਕੀ ਬਾਅਦ 'ਚੋਂ ਦੇ ਸਕਦੇ ਨੇ ਉਹ। ਤਾਂ ਸਪੈਸ਼ਲ ਪ੍ਰੋਵੀਜ਼ਨ ਅਸੀਂ ਇਸ ਏਰੀਆ ਦੇ ਲਈ ਤੇ ਜਿਹੜਾ ਆ ਅਸੀਂ ਕਰ ਰਹੇ ਹਾਂ। ਬਾਕੀ ਇਸ ਸਾਲ ਅਸੀਂ ਟਰਾਂਸਪੋਰਟ ਵੀ ਐਡੀਸ਼ਨ ਕੀਤੀ ਹੈ। ਸਾਡੇ ਕੋਲ ਮੇਜਰ ਜਿਹੜੇ ਏਰੀਆ ਨੇ ਨੀਅਰ ਬਾਏ ਦੇ, ਉੱਥੋਂ ਟਰਾਂਸਪੋਰਟ ਫੈਸਿਲਿਟੀ ਹੈ, ਬੱਚਾ ਬੱਸ 'ਚ ਬੈਠ ਕੇ ਆ ਸਕਦਾ ਹੈ। ਚੰਡੀਗੜ੍ਹ ਤੋਂ ਵੀ ਬੱਸ ਫੈਸਿਲਿਟੀ ਸ਼ੁਰੂ ਕੀਤੀ ਗਈ ਔਰ ਮੇਜਰ ਜਿਹੜੇ ਅਰਾਊਂਡ ਏਰੀਆ, ਅਨੰਦਪੁਰ ਸਾਹਿਬ ਹੈ ਸਾਡੇ ਕੋਲ, ਇੱਧਰੋਂ ਨਵਾਂ ਸ਼ਹਿਰ ਵੱਲੋਂ ਹੈ, ਈਵਨ ਅਸੀਂ ਲੁਧਿਆਣਾ ਸਾਈਡ ਵੱਲ ਵੀ ਜਾ ਰਹੇ ਹਾਂ ਕਿ ਜਿੱਥੇ ਜਿੱਥੇ ਬੱਸ ਪਹੁੰਚ ਸਕਦੀ, ਉਹ ਬੱਸ ਵੀ ਫੈਸਿਲਿਟੀ ਵੀ ਦਿੱਤੀ ਜਾਏ ਲੋਕਲ ਏਰੀਆ ਦੇ।